ਆਦਿ ਸੱਚ ਜੁਗਾਦਿ ਸੱਚ।
ਇਤਿਹਾਸ ਨੂੰ ਪੜ੍ਹਨ ਵਾਲਾ ਜਦੋਂ ਕਾਜ਼ੀ ਨੂਰ ਮੁਹੰਮਦ ਨੂੰ ਪੜ੍ਹਦਾ ਹੈ ਨਾ, ਉਹਦੇ ਲਿਖੇ ਹੋਏ ਜੰਗਨਾਮੇ ਨੂੰ ਪੜ੍ਹਦਾ ਆ, ਸਾਨੂੰ ਸਾਰਿਆਂ ਨੂੰ ਪਤਾ ਕਿ ਕਾਜ਼ੀ ਨੂਰ ਮੁਹੰਮਦ ਸਿੱਖਾਂ ਦਾ ਨਹੀਂ ਹੈ, ਦੁਸ਼ਮਣ ਹੈ ਸਾਡਾ ਉਹ। ਪਰ ਬਾਰ-ਬਾਰ ਕਾਜ਼ੀ ਨੂਰ ਮੁਹੰਮਦ ਸਿੱਖਾਂ ਲਈ ਇੱਕ ਸ਼ਬਦ ਵਰਤਦਾ, ਸੱਗ। ਤੇ ਸੱਗ ਦਾ ਅਰਥ ਹੁੰਦਾ ਕੁੱਤਾ। ਉਹ ਸਿੱਖਾਂ ਨੂੰ ਕੁੱਤੇ ਕਹਿੰਦਾ ਹੈ ਬਾਰ-ਬਾਰ, ਕਿਉਂਕਿ ਉਹ ਸਿੱਖ ਨਹੀਂ ਹੈ, ਦੁਸ਼ਮਣ ਹੈ। ਬਾਰ-ਬਾਰ ਸਿੱਖਾਂ ਨੂੰ ਕੁੱਤੇ ਕਹਿੰਦਾ ਹੈ, ਪਰ ਨਾਲ ਦੀ ਨਾਲ ਇੱਕ ਗੱਲ ਲਿਖਦਾ ਉਹ ਸਿੱਖਾਂ ਦੇ ਕਿਰਦਾਰ ਦੀ। ਉਹ ਆਖਦਾ, ਕਹਿੰਦਾ ਇਹ ਜਿਹੜੇ ਸੱਗ ਆ ਨਾ, ਜਿਹੜੇ ਇਹ ਕੁੱਤੇ ਨੇ, ਕਹਿੰਦਾ ਵਫਾਦਾਰ ਬਹੁਤ ਨੇ। ਪਰ ਉਹਨੇ ਗੱਲ ਲਿਖੀ, ਕਹਿੰਦਾ ਮੈਂ ਆਪਣੀ ਧੀ, ਮੈਂ ਆਪਣੀ ਪਤਨੀ, ਆਪਣੀ ਮਾਂ, ਕਹਿੰਦਾ ਜੇ ਮੈਂ ਇਹਨਾਂ ਕੋਲ ਛੱਡ ਕੇ ਇਹਨਾਂ ਨਾਲ ਹੀ ਜੰਗ ਲੜਾਂ, ਕਹਿੰਦਾ ਮੈਨੂੰ ਇੰਨਾ ਭਰੋਸਾ ਆ, ਇਹ ਕਹਿੰਦਾ ਮੇਰੀ ਧੀ, ਮੇਰੀ ਮਾਂ, ਮੇਰੀ ਬੱਚੀ ਦੀ ਕਦੇ ਇੱਜ਼ਤ ਨੂੰ ਲੁੱਟਣਗੇ ਨਹੀਂ। ਇਹ ਇੱਜ਼ਤ ਦੇ ਰਾਖੇ ਆ। ਧੀ ਚਾਹੇ ਇਹਨਾਂ ਦੀ ਹੈ, ਧੀ ਚਾਹੇ ਬੇਗਾਨੀ ਹੈ, ਪਰ ਯਾਦ ਰੱਖਿਓ, ਉਹ ਆਪਣੀ ਹਰ ਇੱਕ ਸਿੱਖ ਦਾ ਫਰਜ਼ ਇਹ ਸਮਝਦੇ ਆ ਕਿ ਆਪਣੀ ਧੀ ਵਾਂਗੂ ਇਹ ਬੇਗਾਨੀਆਂ ਧੀਆਂ ਨੂੰ ਵੀ ਪਿਆਰ ਕਰਦੇ ਆ, ਕਦੇ ਉਹਨਾਂ ਦੀ ਬੇਪੱਤੀ ਨਹੀਂ ਕਰਦੇ ਆ। ਇੱਕ ਛੋਟੀ ਜਿਹੀ ਇਤਿਹਾਸ ਦੀ ਘਟਨਾ ਸੁਣਾ ਦਿਆਂ। ਹਰੀ ਸਿੰਘ ਨਲੂਏ ਬਾਰੇ ਤਾਂ ਆਪਾਂ ਨੇ ਬਹੁਤ ਵਾਰੀ ਸੁਣਿਆ ਆ ਕਿ ਜਦੋਂ ਬਾਨੋ ਹੁੰਦੀ ਹੈ ਆਪਣੇ ਮਨ ਦੇ ਵਿੱਚ ਮਨਸ਼ਾ ਲੈ ਕੇ ਕਿ ਮੈਨੂੰ ਤੁਹਾਡੇ ਵਰਗਾ ਪੁੱਤ ਚਾਹੀਦਾ ਆ, ਤੇ ਹਰੀ ਸਿੰਘ ਨਲੂਏ ਨੇ ਗੱਲ ਆਖੀ ਸੀ ਕਿ ਮੇਰੇ ਵਰਗਾ ਮੈਂ ਹੀ ਹੋ ਸਕਦਾ ਆ, ਹਾਂ ਦੂਜਾ ਕੰਮ ਇਹ ਹੋ ਸਕਦਾ ਆ ਕਿ ਤੂੰ ਮੇਰੀ ਮਾਂ ਬਣ ਜਾ ਤੇ ਮੈਂ ਤੇਰਾ ਪੁੱਤ ਬਣ ਸਕਦਾ ਆ। ਹਰੀ ਸਿੰਘ ਨਲੂਏ ਬਾਰੇ ਅਸੀਂ ਬਹੁਤ ਵਾਰੀ ਸੁਣਿਆ ਆ, ਪਰ ਕਦੇ ਜੀਵਨ ਪੜ੍ਹਿਓ ਮਹਾਰਾਜਾ ਆਲਾ ਸਿੰਘ ਦਾ? ਉਹਨਾਂ ਦੇ ਜੀਵਨ ਦੀ ਬੜੀ ਸੋਹਣੀ ਇੱਕ ਘਟਨਾ ਆ, ਜਿੱਥੋਂ ਸਿੱਖਾਂ ਦੇ ਕਿਰਦਾਰ ਦਾ ਪਤਾ ਲੱਗਦਾ ਆ। ਮਹਾਰਾਜ ਆਲਾ ਸਿੰਘ ਇੱਕ ਦਿਨ ਆਪਣੇ ਘਰ ਦੀ ਛੱਤ ਦੇ ਉੱਤੇ ਖਲੋਤੇ, ਆਮ ਸੁਭਾਵਿਕ ਛੱਤ ਦੇ ਉੱਤੇ ਘੁੰਮ ਰਹੇ ਸੀਗੇ। ਪੁਰਾਣਾ ਸਮਾਂ ਆ, ਲੋਕਾਂ ਦੇ ਘਰ ਦੇ ਵਿੱਚ ਨਹਾਉਣ ਵਾਸਤੇ ਕੋਈ ਪ੍ਰਬੰਧ ਨਹੀਂ ਵਧੀਆ ਹੁੰਦਾ ਸੀ, ਕੋਈ ਬਾਥਰੂਮ ਦਾ ਪ੍ਰਬੰਧ ਨਹੀਂ ਹੁੰਦਾ ਸੀ। ਪੁਰਾਣੀਆਂ ਮਾਈਆਂ ਕਈ ਵਾਰ ਛੱਤ ਦੇ ਉੱਤੇ ਨਹਾਉਂਦੀਆਂ ਹੁੰਦੀਆਂ ਸਨ। ਉਹਨਾਂ ਨੇ ਮੰਜੇ ਖੜ੍ਹੇ ਕਰਕੇ ਆਲੇ ਦੁਆਲੇ ਇੱਕ ਓਹਲਾ ਜਿਹਾ ਕਰਕੇ, ਜਦੋਂ ਉਹਨਾਂ ਨੇ ਮੰਜਿਆਂ ਦੇ ਓਹਲੇ ਵਿੱਚ ਉਹਨਾਂ ਨੇ ਇਸ਼ਨਾਨ ਕਰਨਾ। ਮਹਾਰਾਜਾ ਆਲਾ ਸਿੰਘ ਆਪਣੇ ਕੋਠੇ ਦੀ ਛੱਤ ਦੇ ਉੱਤੇ ਘੁੰਮ ਰਹੇ ਸਨ ਕਿ ਸਾਹਮਣੇ ਇੱਕ ਬੱਚੀ ਮੰਜੇ ਖੜ੍ਹੇ ਕਰਕੇ ਇੱਕ ਪਰਦਾ ਜਿਹਾ ਬਣਾ ਕੇ ਉਹ ਇਸ਼ਨਾਨ ਕਰ ਰਹੀ ਸੀ। ਖੇਡ ਇਹ ਬਣੀ ਕਿ ਜਦੋਂ ਮਹਾਰਾਜਾ ਆਲਾ ਸਿੰਘ ਉੱਪਰ ਵਿਚਰ ਰਹੇ ਸਨ, ਘੁੰਮ ਰਹੇ ਸਨ, ਜਦੋਂ ਉਧਰ ਨਿਗਾਹ ਮਾਰੀ, ਜਦੋਂ ਉਹ ਧੀ ਕਿਤੇ ਖੜ੍ਹੀ ਹੋਈ, ਜਿਹੜਾ ਉਹ ਪਰਦਾ ਸੀਗਾ, ਪਰਦਾ ਥੋੜ੍ਹਾ ਵਿੱਚ ਸਾਈਡ ਵਿੱਚ ਹੋ ਗਿਆ। ਮਾਫ ਕਰਿਓ, ਧੀ ਦਾ ਨੰਗੇਜਪਣ, ਧੀ ਦਾ ਨੰਗਾ ਜਿਸਮ ਮਹਾਰਾਜਾ ਆਲਾ ਸਿੰਘ ਨੇ ਦੇਖ ਲਿਆ। ਹੁਣ ਮਹਾਰਾਜਾ ਆਲਾ ਸਿੰਘ ਫਟਾਫਟ ਆਪਣੇ ਕੋਠੇ ਦੀ ਛੱਤ ਤੋਂ ਹੇਠਾਂ ਉਤਰੇ ਤੇ ਹੇਠਾਂ ਉਤਰ ਕੇ ਬਹੁਤ ਟੈਨਸ਼ਨ ਵਿੱਚ ਬੈਠ ਗਏ। ਦਿਲ ਦੀ ਧੜਕਣ ਤੇਜ਼ ਹੋ ਗਈ ਕਿ ਇਹ ਕੀ ਹੋ ਗਿਆ, ਅੱਜ ਇਹਨਾਂ ਅੱਖਾਂ ਦੇ ਨਾਲ ਮੈਂ ਆਪਣੀ ਧੀ ਦੀ ਉਮਰ ਵਰਗੀ ਇੱਕ ਬੱਚੀ ਦਾ ਜਿਸਮ ਦੇਖ ਲਿਆ। ਮੇਰੇ ਤਾਂ ਗੁਰੂ ਨੇ ਮੈਨੂੰ ਸਿਖਾਇਆ ਕਿ ਜੇ ਭਾਈ ਤੇਰੇ ਕੋਲ ਸਾਹਮਣੇ ਕੋਈ ਔਰਤ ਆ ਜਾਵੇ, ਜੇ ਵੱਡੀ ਹੈ ਤੇ ਉਹਨੂੰ ਮਾਂ ਕਹਿ, ਜੇ ਹਾਣ ਦੀ ਹੈ ਤੇ ਉਹਨੂੰ ਭੈਣ ਕਹਿ, ਜੇ ਛੋਟੀ ਹੈ ਤੇ ਉਹਨੂੰ ਧੀ ਕਹਿ। ਮਹਾਰਾਜ ਆਲਾ ਸਿੰਘ ਇਸ ਗੱਲ ਕਰਕੇ ਬੜੀ ਟੈਨਸ਼ਨ ਵਿੱਚ ਬੈਠ ਗਏ। ਮਹਾਰਾਜ ਸਿੰਘ ਆਲਾ ਸਿੰਘ ਨੇ ਆਪਣੇ ਸਿਪਾਹੀ ਨੂੰ ਆਵਾਜ਼ ਮਾਰੀ ਤੇ ਆਖਿਆ ਕਿ ਉਹ ਜਿਹੜੀ ਬੱਚੀ ਹੈ ਉਹਦੇ ਪਿਤਾ ਨੂੰ ਬੁਲਾ ਕੇ ਲੈ ਕੇ ਆਓ। ਮਹਾਰਾਜਾ ਆਲਾ ਸਿੰਘ ਨੇ ਉਸ ਬੱਚੀ ਦੇ ਪਿਤਾ ਨੂੰ ਬੁਲਾਇਆ ਆਪਣੇ ਘਰੇ ਤੇ ਪਿਤਾ ਦੇ ਸਾਹਮਣੇ ਦੋਵੇਂ ਹੱਥ ਜੋੜ ਕੇ ਮਹਾਰਾਜ ਆਲਾ ਸਿੰਘ ਜੀ ਖਲੋਤੇ ਆ ਤੇ ਆਖਦੇ ਆ ਕਿ ਮੇਰੇ ਕੋਲੋਂ ਅਚਾਨਚੱਕ ਵਿੱਚ ਇਹ ਗਲਤੀ ਹੋ ਗਈ ਹੈ ਕਿ ਉਸ ਬੱਚੀ ਨੂੰ ਮੈਂ ਇਸ਼ਨਾਨ ਕਰਦੇ ਦੇਖ ਲਿਆ ਆ, ਉਹਦੇ ਮੈਂ ਜਿਸਮ ਨੂੰ ਦੇਖ ਲਿਆ ਆ। ਬੜਾ ਉਹਨਾਂ ਨੇ ਪਛਤਾਵਾ ਕੀਤਾ, ਬਾਰ-ਬਾਰ ਗਲਤੀ ਮੰਗੀ, ਅੱਖਾਂ ਵਿੱਚ ਹੰਝੂ ਹੈ ਤੇ ਦੋਵੇਂ ਹੱਥ ਜੋੜੇ ਹੋਏ ਆ। ਉਸ ਬੱਚੀ ਦੇ ਪਿਤਾ ਨੇ ਸਮਝਾਇਆ ਕਿ ਕੋਈ ਗੱਲ ਨਹੀਂ ਮਹਾਰਾਜ ਆਲਾ ਸਿੰਘ ਜੀ, ਤੁਸੀਂ ਕੋਈ ਗਲਤ ਮਨਸ਼ਾ ਕਰਕੇ ਇਹ ਕੰਮ ਨਹੀਂ ਕੀਤਾ, ਅਚਾਨਚੱਕ ਹੋ ਗਿਆ ਆ, ਕੋਈ ਗੱਲ ਨਹੀਂ, ਤੁਸੀਂ ਆਪਣੇ ਮਨ ਦੇ ਉੱਤੇ ਏਡਾ ਬੋਝ ਨਾ ਰੱਖੋ। ਪਰ ਸੰਗਤ ਜੀ ਯਾਦ ਰੱਖਿਓ, ਮਹਾਰਾਜ ਆਲਾ ਸਿੰਘ ਨੇ ਪਤਾ ਕੀ ਕਿਹਾ ਉਸ ਬੱਚੀ ਦੇ ਪਿਤਾ ਨੂੰ? ਉਸ ਬੱਚੀ ਦੇ ਪਿਤਾ ਨੂੰ ਕਿਹਾ ਕਿ ਅੱਜ ਤੋਂ ਬਾਅਦ ਉਹ ਧੀ ਤੇਰੀ ਨਹੀਂ, ਅੱਜ ਤੋਂ ਬਾਅਦ ਉਹ ਧੀ ਮੇਰੀ ਹੈ। ਜਿੰਨਾ ਟਾਈਮ ਉਸ ਬੱਚੀ ਦਾ ਆਨੰਦ ਕਾਰਜ ਨਹੀਂ ਹੁੰਦਾ, ਜਿੰਨਾ ਵੀ ਖਰਚਾ ਆਨੰਦ ਕਾਰਜ ਤੇ ਆਏਗਾ, ਮਹਾਰਾਜ ਆਲਾ ਸਿੰਘ ਨੇ ਆਖਿਆ ਉਹ ਸਾਰਾ ਖਰਚਾ ਮੈਂ ਕਰਾਂਗਾ। ਕੱਲ ਉਸ ਧੀ ਨੂੰ ਜਦੋਂ ਵਿਦਾ ਕਰਨਾ ਹੈ, ਮੈਂ ਇੱਕ ਪਿਤਾ ਦੀ ਜ਼ਿੰਮੇਵਾਰੀ ਨਿਭਾ ਕੇ ਉਸ ਧੀ ਨੂੰ ਵਿਦਾ ਕਰਨਾ ਚਾਹੁੰਦਾ। ਕਿਉਂ? ਉਹ ਕਿ ਕੱਲ ਮੇਰੇ ਮਨ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਕੋਈ ਗਲਤ ਮਨਸ਼ਾ ਪੈਦਾ ਨਾ ਹੋਵੇ। ਜਦੋਂ ਵੀ ਉਸ ਧੀ ਨੂੰ ਮੈਂ ਦੇਖਾਂ, ਮੇਰੇ ਸਾਹਮਣੇ ਕੱਲ ਆਵੇ ਤੇ ਮੈਂ ਉਸ ਧੀ ਦੇ ਵਿੱਚ ਆਪਣੀ ਧੀ ਨੂੰ ਦੇਖਾਂ। ਮਹਾਰਾਜ ਆਲਾ ਸਿੰਘ ਨੇ ਉਸ ਧੀ ਦਾ ਸੰਗਤ ਜੀ ਫਿਰ ਜਦੋਂ ਆਨੰਦ ਕਾਰਜ ਹੋਇਆ, ਇੱਕ ਪਿਤਾ ਵਾਲੇ ਸਾਰੇ ਰੋਲ ਅਦਾ ਕਰਕੇ ਉਸ ਧੀ ਨੂੰ ਵਿਦਾ ਕੀਤਾ, ਬੜਾ ਪਿਆਰ ਦਿੱਤਾ। ਇਹ ਮਹਾਰਾਜ ਆਲਾ ਸਿੰਘ ਦਾ ਕਿਰਦਾਰ ਸੀ। ਸਿੱਖਾਂ ਦਾ ਕਿਰਦਾਰ ਇਹ ਸੀ ਕਿ ਸਿੱਖ ਜਦੋਂ ਵੀ ਕਿਸੇ ਬਗਾਨੀ ਧੀ ਭੈਣ ਨੂੰ ਦੇਖਦੇ ਸੀ, ਜੇ ਵੱਡੀ ਹੈ ਤੇ ਉਹਨੂੰ ਮਾਂ ਕਹਿ ਦੇਣਾ, ਜੇ ਹਾਣ ਦੀ ਹੈ ਤੇ ਉਹਨੂੰ ਭੈਣ ਕਹਿ ਦੇਣਾ, ਜੇ ਛੋਟੀ ਮਿਲੀ ਤੇ ਉਹਨੂੰ ਧੀ ਕਹਿ ਦੇਣਾ। ਸਾਡੇ ਇਸ ਕਿਰਦਾਰ ਦੇ ਚਰਚੇ ਦੂਰ ਦੁਰੇਡੇ ਤੱਕ ਹੁੰਦੇ ਸੀਗੇ ਕਿ ਸਿੱਖ ਕਦੇ ਵੀ ਕਿਸੇ ਵੀ ਔਰਤ ਦੀ ਬੇਪਤੀ ਨਹੀਂ ਕਰਦੇ, ਕਦੇ ਵੀ ਕਿਸੇ ਧੀ ਦੇ ਉੱਤੇ ਉਂਗਲ ਨਹੀਂ ਖੜੀ ਕਰਦੇ, ਕਦੇ ਵੀ ਕਿਸੇ ਧੀ ਦੀ ਇੱਜ਼ਤ ਨਹੀਂ ਲੁੱਟਦੇ। ਤੁਸੀਂ ਇਤਿਹਾਸ ਤੇ ਫੜ ਕੇ ਪੜ੍ਹੋ, ਇੱਥੇ ਜਦੋਂ ਕੋਈ ਬ੍ਰਾਹਮਣੀ ਦੀ ਘਰ ਵਾਲੀ ਨੂੰ ਚੁੱਕ ਕੇ ਲੈ ਜਾਂਦਾ ਨਵਾਬ, ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਬਾਬਾ ਅਜੀਤ ਸਿੰਘ ਨੂੰ ਕਹਿੰਦੇ ਆ ਕਿ ਤੁਸੀਂ ਇਸ ਬ੍ਰਾਹਮਣ ਦੀ ਜਾ ਕੇ ਘਰ ਵਾਲੀ ਨੂੰ ਛੁਡਾ ਕੇ ਲੈ ਕੇ ਆਉਣਾ ਆ। ਤੇ ਕੋਲ ਖੜੇ ਹੋਏ ਸਿੱਖ ਸੂਰਮਿਆਂ ਨੇ ਕਹਿਣਾ, ਸਤਿਗੁਰਾ ਅਸੀਂ ਖਲੋਤੇ ਆ, ਬਾਬਾ ਅਜੀਤ ਸਿੰਘ ਦੀ ਉਮਰ 16-17 ਸਾਲ ਹੈ, ਤੁਸੀਂ ਇਹਨਾਂ ਨੂੰ ਕਾਹਤੋਂ ਭੇਜਦੇ ਹੋ? ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਨੇ ਆਖਿਆ ਸੀਗਾ, ਸਿੱਖੋ, ਬਾਬਾ ਅਜੀਤ ਸਿੰਘ ਨੂੰ ਮੈਂ ਤਾਂ ਭੇਜਣ ਲੱਗਾ, ਮੈਂ ਦੁਨੀਆ ਨੂੰ ਦੱਸਣਾ ਚਾਹੁੰਦਾ ਆ ਕਿ ਜਿਸ ਜਵਾਨੀ ਦੀ ਦਹਿਲੀਜ਼ ਤੇ ਪੈਰ ਧਰ ਕੇ ਲੋਕ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਆ, ਤੇ ਧੰਨ ਗੁਰੂ ਕਲਗੀਧਰ ਪਾਤਸ਼ਾਹ ਦਾ ਸਿੱਖ ਉਸੇ ਜਵਾਨੀ ਦੀ ਦਹਿਲੀਜ਼ ਤੇ ਪੈਰ ਧਰ ਕੇ ਕਿਸੇ ਦੀ ਇੱਜ਼ਤ ਲੁੱਟਦਾ ਨਹੀਂ, ਸਗੋਂ ਇਹ ਇੱਜ਼ਤ ਬਚਾਉਂਦੇ ਆ। ਇਹ ਕਿਸੇ ਦੀ ਚੁੰਨੀ ਨੂੰ ਖਿੱਚਦੇ ਨਹੀਂ, ਇਹ ਸਿਰ ਤੇ ਚੁੰਨੀ ਦਿੰਦੇ ਆ। ਇਹ ਕਿਸੇ ਦੀ ਬੇਪੱਤੀ ਨਹੀਂ ਲੁੱਟਦੇ, ਸਗੋਂ ਇਹ ਪਰਦੇ ਪਾਉਂਦੇ ਆ। ਸਾਨੂੰ ਗੁਰੂ ਨਾਨਕ ਬਾਬੇ ਨੇ ਇਸ ਮਾਰਗ ਤੇ ਤੋਰਿਆ ਆ ਕਿ ਸਿੱਖਾ, ਤੇਰਾ ਕਿਰਦਾਰ ਵੱਡਾ ਹੋਵੇ ਤੇ ਤੇਰਾ ਕਿਰਦਾਰ ਨੂੰ ਦੇਖ ਕੇ ਦੁਨੀਆ ਕਵੇ, ਇਹ ਬਾਬੇ ਨਾਨਕ ਦੇ ਸਿੱਖ ਆ, ਇਹ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਆ, ਇਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਸਿੱਖ ਆ। ਮਹਾਰਾਜ ਆਲਾ ਸਿੰਘ ਨੇ ਉਸ ਬੱਚੀ ਦੇ ਵਿਆਹ ਦੀਆਂ ਸਾਰੀਆਂ ਰਸਮਾਂ ਨਿਭਾ ਕੇ, ਪਿਤਾ ਵਾਲਾ ਰੋਲ ਅਦਾ ਕਰਕੇ, ਆਪਣੇ ਮਨ ਦੇ ਉੱਤੇ ਜਿਹੜਾ ਬਹੁਤ ਵੱਡਾ ਬੋਝ ਸੀ, ਇਸ ਬੋਝ ਨੂੰ ਫਿਰ ਉਹਨਾਂ ਨੇ ਹਲਕਾ ਕੀਤਾ, ਆਪਣੇ ਮਨ 'ਚ ਕਦੇ ਮੈਲ ਨਹੀਂ ਆਉਣ ਦਿੱਤੀ।